ਕਹਾਣੀ ਦੀ ਟੈਕਨੀਕ ਪੱਖੋਂ ਕਰਨੀ ਆ, ਉਹ ਇਹ ਹੈ ਕਿ Sukhjit ਜਾਂ ਕੋਈ ਵੀ ਜਿਹੜਾ ਵੱਡਾ ਬੰਦਾ ਹੈ, ਤੇ ਜਦੋਂ ਅਸੀਂ ਕਹਾਣੀ ਲਿਖਣੀ ਹੈ ਤਾਂ ਉਹ ਕਰਦਾ ਕੀ ਹੈ। ਜਦੋਂ ਦੀ ਫੋਟੋ ਲਾਈ ਹੈ, ਹੁਣ ਇਹ ਜਦੋਂ ਦੀ ਫੋਟੋ ਲਾਈ ਦੱਸਦੀ ਹੈ ਕਿ ਫੋਟੋ ਪਹਿਲਾਂ ਨਹੀਂ ਸੀ ਲੱਗੀ ਨਾ। ਫਿਰ ਜਿਹੜੀ ਗੱਲ ਮੈਨੂੰ ਬਹੁਤ ਮੈਨੂੰ ਹਾਸਾ ਵੀ ਆਇਆ ਤੇ ਕਮਾਲ ਵੀ ਲੱਗੀ, ਉਹ ਕਹਿੰਦਾ ਵੀ ਆ ਟੈਂਕੀ ਚੋਂ ਇੰਨਾ ਤੇਲ ਕੱਢ ਲੈ, ਆ ਤਰਪਾਲ ਲਾ ਲਈ, ਤੁਹਾਡੇ ਕੰਮ ਆਊਗਾ। ਤੇ ਜਿਹੜੀ ਕਮਾਲ ਹੈ ਗੱਲ ਇਹਦੇ ਚ, ਨਾ ਤਾਂ ਉਹ ਕਹਿਣੇ ਵਾਲੇ ਚ ਕੋਈ ਅਪਰਾਧ ਬੋਧ ਹੈ ਵੀ ਅਸੀਂ ਚੋਰੀ ਕਰ, ਮੈਂ ਚੋਰੀ ਕਰਨ ਨੂੰ ਕਹਿੰਦਾ, ਨਾ ਉਹ ਲਾਉਣੇ ਵਾਲੇ ਚੋਂ ਕੋਈ ਗੱਲ ਆਉਂਦੀ ਹੈ। ਤੇ Sukhjit ਦੀ ਕਮਾਲ ਹੈ ਕਿ ਨਾ ਇਹ ਪਾਠਕ ਨੂੰ ਲੱਗਦੀ ਹੈ। ਡਿੱਗੇ ਹੋਏ ਫੁੱਲ ਕੰਨੀ ਦੇਖੀ ਜਾਂਦਾ, ਉਹ ਸੰਵੇਦਨਸ਼ੀਲ ਨਹੀਂ ਕਹਿੰਦਾ, ਉਹ ਕਹਿੰਦਾ ਡਿੱਗੇ ਹੋਏ ਫੁੱਲ ਦੇ ਨਾਲ ਹੀ ਉਹਦੀ ਨਿਗਾਹ ਹੇਠਾਂ ਨੂੰ ਗਈ, ਮੁੱਕ ਗਿਆ ਕੰਮ। ਕਿ ਭਾਈ ਤੁਹਾਨੂੰ ਨਹੀਂ ਮਨ ਮਿਲਿਆ ਹੋਇਆ। ਉਹ ਬਹੁਤ ਸੋਹਣੀ ਲਾਈਨ ਮੈਂ ਲਿਖੀ ਆ, ਉਹ ਨੋਟ ਕੀਤੀ ਆ ਇਹਨਾਂ ਦੀ, ਕਿ ਮਨ ਨੂੰ ਤੁਸੀਂ ਮਿਲੇ ਹੋਏ ਹੋ, ਕਿ ਬੰਦੇ ਦੀ ਆਇਡੈਂਟੀਟੀ ਖਤਮ ਹੋ ਗਈ, ਇੱਕ ਮਨੁੱਖ ਦੇ ਤੌਰ ਤੇ ਆਇਡੈਂਟੀਟੀ ਖਤਮ ਹੋ ਗਈ ਤੇ ਨੰਬਰ ਰਹਿ ਗਿਆ, ਤੇ ਉਹ ਗੱਡੀ ਦਾ ਨੰਬਰ ਹੈ, ਉਹਦਾ ਨਹੀਂ ਹੈਗਾ, ਉਹ ਡਰਾਈਵਰ ਨੰਬਰ। ਸਭ ਤੋਂ ਪਹਿਲੀ ਗੱਲ ਜਿਹੜੀ ਮੈਂ ਕਹਾਣੀ ਦੀ ਟੈਕਨੀਕ ਪੱਖੋਂ ਕਰਨੀ ਆ, ਉਹ ਇਹ ਹੈ ਕਿ Sukhjit ਜਾਂ ਕੋਈ ਵੀ ਜਿਹੜਾ ਵੱਡਾ ਬੰਦਾ ਹੈ, ਤੇ ਜਦੋਂ ਅਸੀਂ ਕਹਾਣੀ ਲਿਖਣੀ ਹੈ ਤਾਂ ਉਹ ਕਰਦਾ ਕੀ ਹੈ, ਸਾਨੂੰ ਨਾ ਵਿੱਚੀ ਕੀ ਦੱਸਣਾ ਚਾਹੁੰਦਾ ਹੈ, ਉਹ ਗੱਲ ਦੇ ਵਿੱਚ ਕੀ ਪਈ ਹੈ। ਮਤਲਬ ਸਾਡੇ ਨਾ ਅੰਦਰ ਗੱਲ ਹੁੰਦੀ ਹੈ, ਉਹ ਜੇ ਆਪਾਂ ਸ਼ਬਦਾਂ 'ਚ ਕਹਿਣ ਲੱਗ ਜਾਈਏ ਉਹ ਤਾਂ ਬਹੁਤ ਲੰਬੀ ਚੌੜੀ ਹੋ ਜਾਊਗੀ, ਵੱਡੇ ਵਿਸਤਾਰ 'ਚ ਹੋ ਜੂ। ਉਹ ਇੱਕੋ ਹੀ ਲਾਈਨ 'ਚ ਕਿਵੇਂ ਕਹਿਣੀ ਹੈ। ਮਤਲਬ ਹੁਣ Sukhjit ਹੋਣੀ ਲਾਈਨ ਲਿਖਦੇ ਨੇ, ਜਦੋਂ ਦੀ ਫੋਟੋ ਲਾਈ ਹੈ, ਮਤਲਬ ਮੈਂ ਕਿਤਾਬ ਲੈ ਕੇ ਆਇਆ ਹਾਂ ਕੋਲ, ਪਹਿਲਾਂ ਮੇਰੀ ਸਲਾਹ ਸੀ ਮੈਂ ਕੱਲੀ ਕੱਲੀ, ਜਦੋਂ ਦੀ ਫੋਟੋ ਲਾਈ ਹੈ। ਹੁਣ ਇਹ ਜਦੋਂ ਦੀ ਫੋਟੋ ਲਾਈ ਦੱਸਦੀ ਹੈ ਕਿ ਫੋਟੋ ਪਹਿਲਾਂ ਨਹੀਂ ਸੀ ਲੱਗੀ ਹੋਈ। ਇਹਦਾ ਮਤਲਬ ਪਹਿਲਾਂ ਫੋਟੋ ਨਹੀਂ ਸੀ ਲੱਗੀ ਹੋਈ ਕਦੇ, ਕਦੇ ਕੋਈ ਮੌਕਾ ਸੀ ਕਿ ਫੋਟੋ ਨਹੀਂ ਸੀ ਲੱਗੀ। ਹੁਣ ਫਿਰ ਇਹ Sukhjit ਇਹ, ਇਹ ਵਾਕ ਕਿਉਂ ਲਿਖਦਾ ਹੈ? ਕਲਾ ਤਾਂ ਉਹਦੀ ਇਸ ਗੱਲ 'ਚ ਆ, ਉਹ ਹੋ ਸਕਦਾ ਸਾਡੇ 'ਚ ਨਾ ਹੋਵੇ ਕਿ ਅਸੀਂ ਇੱਕ ਸ਼ਬਦ ਨਾਲ ਮਤਲਬ ਐ ਚੀਜ਼ਾਂ ਐਡੀਆਂ ਵੱਡੀਆਂ ਕਹਿ ਦਈਏ, ਪਰ ਇੱਕ ਗੱਲ ਉਹਦੇ ਅੰਦਰ ਹੈ ਤੇ ਉਹ ਕਿਉਂ ਕਹਿਣਾ ਚਾਹੁੰਦਾ ਹੈ, ਇਹ ਜਦੋਂ ਕਿਉਂ ਕਹਿਣਾ ਚਾਹੁੰਦਾ ਹੈ। ਤਾਂ ਪਹਿਲੀ ਗੱਲ ਸਾਨੂੰ ਇਹ ਸਮਝਣੀ ਪਊਗੀ ਜਦੋਂ ਅਸੀਂ ਕਹਾਣੀ ਲਿਖਦੇ ਹਾਂ ਕਿ ਅਸੀਂ ਕਿਹੜੀ ਗੱਲ ਉਹ ਹੈ ਜਿਹੜੀ ਕਹਿਣੀ ਹੈ ਪਰ ਲਿਖਣੀ ਨਹੀਂ।
ਇਹ ਦੋ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਇੱਕ ਖੀਵਾ ਜੀ ਹੁਣੀ ਬਿਹਤਰ ਜਾਣਦੇ ਨੇ, ਕਿਉਂਕਿ ਮੈਂ ਤਾਂ ਆਲੋਚਕ ਨਹੀਂ ਹਾਂ। ਇੰਟਰਟੈਕਸਟ ਹੁੰਦਾ ਹੈ ਕਹਾਣੀ ਦਾ ਕਿ ਆਪਾਂ ਨੇ ਉਡੀਕ, ਉਹ ਤਾਂ ਲਿਖਿਆ ਹੋਇਆ ਉਡੀਕ ਤਾਂ ਉੱਤੇ ਉਡੀਕ ਹੀ ਉਡੀਕ ਲਿਖੀ ਹੋਈ ਹੈ, ਉਹ ਤਾਂ ਸਮਝ ਹੀ ਆਉਂਦੀ ਹੈ ਵੀ ਉਡੀਕ ਦੀ ਕਹਾਣੀ ਹੈ। ਪਰ ਮੈਂ ਇਹ ਮਤਲਬ ਨਿੱਜੀ ਤੌਰ ਤੇ ਮੇਰਾ ਵਿਚਾਰ ਇਹ ਹੈ ਕਿ ਇਹ ਉਡੀਕ ਦੀ ਕਹਾਣੀ ਨਹੀਂ ਹੈਗੀ। ਇਸ ਕਹਾਣੀ ਦਾ ਉਡੀਕ ਨਾਲ ਕੋਈ ਸਿੱਧਾ ਤਾਲੁਕਾਤ ਨਹੀਂ ਹੈਗਾ, ਉਡੀਕ ਦੀ ਕਹਾਣੀ ਨਹੀਂ ਹੈਗੀ। ਉਹ ਤਾਂ ਕਦੇ ਖੀਵਾ ਜੀ ਹੁਣੀ ਜਦੋਂ ਕਹਿੰਦੇ ਨੇ ਕਿ ਇਹਦਾ ਫਲਸਫਾ ਖੋਲਾਂਗੇ, ਫਿਰ ਉੱਥੇ ਉਡੀਕ ਨਹੀਂ ਰਹਿਣੀ, ਕੋਈ ਹੋਰ ਹੋਣਾ। ਕਿਉਂਕਿ ਜਦੋਂ ਉਹਨਾਂ ਨੇ ਫੋਟੋ ਵਿਚਲੀ ਕੁੜੀ ਯਾਰ ਜ਼ਿੰਦਗੀ ਨੂੰ ਇੱਕ ਕਹਿਤਾ, ਫਿਰ ਕੁਝ ਹੋਰ ਹੋ ਗਿਆ, ਉਹ ਗੱਲ ਬਦਲ ਗਈ। ਯਾਨੀ ਉਹ ਆਪਾਂ ਉਸ ਮਸਲੇ 'ਚ ਅੱਜ ਜਾਣਾ ਨਹੀਂ। ਕਿਉਂ ਨਹੀਂ ਕਿਹਾ? ਇਹਦਾ ਮਤਲਬ ਇਹ ਹੈ ਕਿ ਜਦੋਂ ਉਹ ਆਇਆ ਇਸ ਖੇਤਰ 'ਚ, ਉਦੋਂ ਨਾ ਉਹਨੂੰ ਚਾਅ ਬੜਾ ਸੀ, ਤੇ ਇਹ ਚਾਅ ਉਹ ਆਪਣੇ ਭਰਾ 'ਚ ਹੀ ਦਿਖਾਉਂਦਾ ਹੈ ਅੱਗੇ ਜਾ ਕੇ। ਮਤਲਬ ਕਹਾਣੀ ਲਿਖਣ ਲਈ ਆਪਾਂ ਨੇ ਕੀ ਦੇਖਣਾ ਕਿ ਇਸ ਗੱਲ ਨੂੰ Sukhjit ਕਿੱਥੇ ਜਾ ਕੇ ਫਿਰ ਸਪਸ਼ਟ ਕਰਦਾ। ਜਦੋਂ ਉਹਦਾ ਭਰਾ ਕਹਿੰਦਾ ਕਿ ਦਸਵੀਂ ਤੋਂ ਬਾਅਦ ਆਪਾਂ ਵੀ ਗੱਡੀ ਤੇ ਹੀ ਚੜ੍ਹ ਜਾਣਾ ਹੁਣ, ਇਹਦਾ ਮਤਲਬ ਆ ਉਹ ਵੀ ਆਇਆ ਤਾਂ ਗੱਡੀ ਤੇ ਆਇਓ ਹੀ ਸੀਗਾ ਸ਼ਿੱਦਤ ਨਾਲ। ਆ ਕੱਲੇ ਜਦੋਂ ਸ਼ਬਦ ਨਾਲ ਉਹਨੇ ਸਾਨੂੰ ਇਹ ਗੱਲ ਦੱਸੀ। ਤਾਂ ਆਪਾਂ ਨੇ ਜਿਨ੍ਹਾਂ ਨੇ ਕਹਾਣੀ ਲਿਖਣੀ ਸਿੱਖਣੀ ਹੈ, ਮੈਂ ਵੀ ਵਿੱਚ ਹੀ ਹਾਂ, ਤੇ ਸਾਨੂੰ ਇਹਦੇ ਤੋਂ ਇਹ ਗੱਲ ਸਿੱਖਣ ਦੀ ਲੋੜ ਹੈ ਕਿ ਜ਼ਿੰਦਗੀ ਨੇ ਹੌਲੀ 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 ਉਹ ਚਾਅ ਮਾਰਤਾ ਤੇ ਉਹ ਸਥਿਰਤਾ ਲਿਆਤੀ ਜ਼ਿੰਦਗੀ 'ਚ। ਹੁਣ ਉਹ ਸਥਿਰਤਾ ਖੁਸ਼ੀ ਦੀ ਨਹੀਂ ਆਈ, ਉਹ ਸਥਿਰਤਾ ਗਾਹਾਂ ਦੁੱਖਾਂ ਦੀ ਆ ਗਈ, ਉਡੀਕ ਦੀ ਆ ਗਈ, ਤੰਗੀਆਂ ਦੀ ਆ ਗਈ। ਉਹ ਆ ਕੇ ਟਿਕ ਗਏ। ਕਹਾਣੀ ਖਤਮ ਵੀ ਇੱਥੇ ਹੁੰਦੀ ਹੈ ਕਿ ਟਿਕੇ ਉਹ ਹੋਏ ਨੇ। ਦੂਜੀ ਗੱਲ ਕਿ ਅਸੀਂ ਨਾ ਜਿਹੜੇ ਵੇਰਵੇ ਦੇਣੇ ਨੇ, ਉਹ ਕਿੰਨੀ ਮਹੀਨ ਗੱਲ ਕਹਿੰਦੇ ਨੇ। ਮਤਲਬ ਉਹ ਇੱਕ ਤਾਂ ਕਹਾਣੀ ਦੀ ਲੋਕੇਸ਼ਨ ਹੁੰਦੀ ਹੈ, ਹੈ ਨਾ। ਪਹਿਲਾਂ ਤਾਂ ਇਹ ਸਮਝ ਲਓ ਕਿ ਅਸੀਂ ਕਿਹੜੇ ਲੋਕੇਲ 'ਚ ਕਹਾਣੀ ਕਹਿਣੀ ਹੈ। ਹੁਣ ਇਹ ਸਾਰੀ ਕਹਾਣੀ ਦੀ ਲੋਕੇਸ਼ਨ ਕੀ ਹੈ, ਕਿੱਥੇ ਕਹੀ ਜਾ ਸਕ ਜਾ ਰਹੀ ਹੈ ਇਹ ਕਹਾਣੀ? ਇਹ ਕਹਾਣੀ ਇੱਕ ਟਰੱਕ ਦੇ ਕੈਬਨ 'ਚ ਕਹੀ ਜਾ ਰਹੀ ਹੈ। ਇਹ ਕੈਬਨ 'ਚ ਹੈ ਕਹਾਣੀ। ਮਤਲਬ ਜਦ ਕਹਾਣੀ ਦਾ ਲੋਕੇਲ ਹੈ, ਜਿੱਥੋਂ ਸ਼ੁਰੂ ਹੁੰਦੀ ਹੈ, ਜਿੱਥੇ ਪਾਤਰ ਬੈਠਾ ਹੈ, ਉਹ ਸਾਨੂੰ ਉਹਦਾ ਪਤਾ ਹੋਣਾ ਚਾਹੀਦਾ। ਮਤਲਬ Sukhjit ਹੋਣੀ ਕੀ ਕਰਦੇ ਸੀ, ਸਾਡੇ ਤਾਂ ਗੱਲ ਹੁੰਦੀ ਰਹੀ ਹੈ, ਚਲੋ ਮੇਰਾ ਵੀ ਉਵੇਂ ਹੀ ਹੈਗਾ ਤਰੀਕਾ, ਕਿ ਤੁਸੀਂ ਜਿਹੜਾ ਲਿਖਦੇ ਹੋ ਨਾ, ਉਹਨੂੰ ਪਹਿਲਾਂ ਕਨਸੀਵ ਕਰੋ, ਉਹਨੂੰ ਵਾਪਰਦਾ ਦੇਖੋ। ਮਤਲਬ Sukhjit ਲਿਖ ਨਹੀਂ ਰਿਹਾ, ਉਹ ਸਟੀਅਰਿੰਗ ਤੇ ਬੈਠਾ, ਉਹਨੂੰ ਪਤਾ ਹੈ ਕਿ ਇੰਨਾ ਕੁ ਹੋਏ, ਇੱਧਰ ਉੱਧਰ ਹੋਏ ਤੇ ਉਹ ਦਿਖ ਜੂਗੀ ਮੁਕੰਮਲ। ਤਾਂ ਹੁਣ ਬਹੁਤ ਸੋਹਣੀ ਗੱਲ ਇਹਨਾਂ ਨੇ ਫੜੀ ਵਿੱਚੋਂ, ਪਰ ਉਹ ਇਹਦੇ 'ਚ ਜਿਹੜੀ ਜਿਵੇਂ ਗੱਲ ਕਹਿੰਦਾ ਕਿ ਭਾਈ ਤੁਹਾਨੂੰ ਨਹੀਂ ਮਨ ਮਿਲਿਆ ਹੋਇਆ, ਉਹ ਬਹੁਤ ਸੋਹਣੀ ਲਾਈਨ ਮੈਂ ਲਿਖੀ ਆ, ਉਹ ਨੋਟ ਕੀਤੀ ਆ ਇਹਨਾਂ ਦੀ ਕਿ ਮਨ ਨੂੰ ਤੁਸੀਂ ਮਿਲੇ ਹੋਏ ਹੋ। ਹੁਣ ਸਾਨੂੰ ਤਾਂ ਲੱਗਦਾ ਕਿ ਉਹ ਫੋਟੋ ਕੰਨੀ ਦੇਖਦਾ, ਕਿ Sukhjit ਦੇਖਦਾ ਫੋਟੋ, ਕਿ ਡਰਾਈਵਰ ਦੇਖਦਾ ਫੋਟੋ ਕੰਨੀ, ਲੇਖਕ ਦੇਖਦਾ ਫੋਟੋ ਕੰਨੀ, ਪਰ ਅਸਲ 'ਚ ਤਾਂ ਨਾ ਉਹ ਦੇਖੀ ਜਾਂਦੀ ਹੈ ਤੁਹਾਨੂੰ, ਉਹ ਦੇਖੀ ਜਾਂਦੀ ਹੈ। ਲੈ ਇਹ ਐਡਾ ਮਹੀਨ ਵੇਰਵਾ ਕਹਾਣੀ ਦਾ, ਯਾਨੀ ਮੈਂ ਜਦੋਂ ਹੁਣ ਦੁਬਾਰਾ ਪੜ੍ਹੀ ਤੇ ਮੈਂ ਹੈਰਾਨ ਰਹਿ ਗਿਆ। ਜਿਹਦਾ ਮਤਲਬ ਇਹ ਹੈ ਕਿ ਕਰਤਾ, ਕਿੱਡੀ ਵੱਡੀ ਗੱਲ ਕਹਿੰਦਾ Sukhjit, ਇਹਦੀ ਤਾਂ ਚਲੋ ਖੀਵਾ ਜੀ ਉਹਨਾਂ ਨੇ ਗੱਲ ਕੀਤੀ ਹੈ ਤੇ ਵੱਡੀ ਕਰਨਗੇ, ਕਿ ਕਰਤਾ ਕੌਣ ਹੈ। ਹੁਣ ਕਰ ਤੁਸੀਂ ਰਹੇ ਹੋ, ਜ਼ਿੰਦਗੀ ਦਾ ਤੁਹਾਨੂੰ ਦੇਖ ਰਹੀ ਹੈ ਕਿ ਤੁਸੀਂ ਕੀ ਕਰ ਰਹੇ ਹੋ। ਜੇ ਫੋਟੋ ਵਿਚਲੀ ਕੁੜੀ ਜ਼ਿੰਦਗੀ ਹੈ ਤਾਂ ਉਹ ਤੁਹਾਨੂੰ ਦੇਖ ਰਹੀ ਹੈ, ਮਤਲਬ ਉਹਦੀ ਸਥਿਰਤਾ, ਯਾਨੀ ਇਹਦਾ ਮਤਲਬ ਜਿਹੜੀ ਜ਼ਿੰਦਗੀ ਹੈ ਨਾ, ਇਹ ਤਾਂ ਤਟਸਥ ਹੈ, ਇਹ ਦ੍ਰਸ਼ਟ ਹੈ ਸਾਰੇ। ਹੁਣ ਉਹ ਦ੍ਰਸ਼ਟਾ ਭਾਵ ਜੇ ਇਹਨੂੰ ਬਹੁਤਾ ਹੀ ਜਿਵੇਂ ਲੈ ਕੇ ਗਏ ਨੇ ਬਲਵੰਤ ਹੋਣੀ, ਉਹ ਭਾਵ ਜ਼ਿੰਦਗੀ 'ਚ ਲੈ ਕੇ ਆਉਣਾ ਤਾਂ ਤੁਹਾਨੂੰ ਇਸ ਤਰ੍ਹਾਂ ਹੋਣਾ ਚਾਹੀਦਾ। ਹੁਣ ਅਗਲੀ ਗੱਲ ਕਿ Sukhjit ਉਹਨਾਂ ਤੋਂ ਜਿਹੜੀਆਂ ਗੱਲਾਂ, ਇਹ ਇਹ ਗੱਲ ਮੈਂ ਉਹਨਾਂ ਤੋਂ ਬਹੁਤ ਪਹਿਲਾਂ ਦਾਚ ਸਿੱਖੀ ਸੀ, ਦਾਚ ਮੈਂ ਇਹ ਗੱਲ ਉਹਨਾਂ ਤੋਂ ਸਿੱਖੀ ਸੀ ਤੇ ਮੇਰੀ ਗੱਲ ਵੀ ਉਹਨਾਂ ਨਾਲ ਹੋਈ ਸੀ। ਵਰਿਆਮ ਸੰਧੂ ਉਹਨਾਂ ਨਾਲ ਮੇਰੀ ਬਹੁਤ ਵਾਰ ਇਹ ਗੱਲ ਹੋਈ ਹੈ, ਉਹਨਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਤੇ ਮੈਨੂੰ ਬੜੀ ਔਖੀ ਸਮਝ ਆਈ ਹੈ ਇਹ ਗੱਲ ਕਿ ਲੇਖਕ ਹੈ ਨਾ ਜਿਹੜਾ, ਉਹ ਕਿਸੇ ਪਾਸੇ ਦਾ ਨਹੀਂ ਹੁੰਦਾ। ਲੇਖਕ ਆਪਣੇ ਮੁੱਖ ਪਾਤਰ ਦਾ ਲੇਖਕ ਨਹੀਂ ਹੁੰਦਾ। ਲੇਖਕ ਵਿਲਨ ਦੇ ਖਿਲਾਫ ਨਹੀਂ ਹੁੰਦਾ, ਉਹਦੀ ਜਿੱਦ ਨਹੀਂ ਹੁੰਦੀ ਕਿਸੇ ਨਾਲ, ਉਹ ਵੀ ਜ਼ਿੰਦਗੀ ਵਾਂਗ ਦ੍ਰਸ਼ਟਾ ਹੁੰਦਾ। ਹੁਣ ਇਹਦੇ 'ਚ ਵੱਖ-ਵੱਖ ਬੰਦਿਆਂ ਨੇ ਪੜ੍ਹਿਆ ਕਿ ਜਿਹੜਾ ਮਾਲਕ ਹੈ ਨਾ, ਉਹ ਦੇਖਦਾ ਨਹੀਂ ਹੈਗਾ, ਨਾ ਦੇਖਣ ਦਾ ਪਖੰਡ ਕਰਦਾ। ਜਿਵੇਂ ਇਹਨਾਂ ਨੇ ਕਿਹਾ ਵੀ ਸੁੱਚਾ ਸੱਚਾ ਬਣਨ ਦੀ ਜਿਹੜੀ ਹੈਗੀ ਭਾਵਨਾ, ਉਹ ਦਿਖਾਉਂਦਾ। ਪਰ ਜਦੋਂ ਐਡੋਂ ਵੱਡੀ ਗੱਲ ਕਹਿਣੀ ਆ Sukhjit ਨੇ, ਉਹ ਤਾਂ ਉਹਨੂੰ ਉਹਦੇ ਲਈ ਲੈ ਕੇ ਆਇਆ। ਹੁਣ ਉਹ ਚੋਰੀ ਦੇਖਦਾ, ਇਹਦਾ ਮਤਲਬ ਹੈ ਜ਼ਿੰਦਗੀ ਹਸੀ ਉਹਦੇ ਤੇ ਬਣੀ।
ਇਹਦਾ ਮਤਲਬ ਹੈ ਜਿਹਨੂੰ ਅਸੀਂ ਮਾਲਕ ਕਹਿਤਾ, ਜਿਹਨੂੰ ਕਹਿਤਾ ਕਿ ਉਹ ਆਹ ਸਾਰੇ ਦੁੱਖਾਂ ਦਾ ਜ਼ਿੰਮੇਵਾਰ ਹੈ, ਕਲੀਨਰ ਨੂੰ ਤੰਗ ਕਰਦਾ, ਇਹਨੂੰ ਤੰਗ ਕਰਦਾ, ਉਹ ਆਹ ਸਾਰਾ ਸਾਡਾ ਮਤਾ ਹੀ ਨਹੀਂ ਕਿ ਜਮੀ ਨਹੀਂ। ਤੇ ਬਹੁਤ ਹੀ ਇੱਕ ਸੱਚਮੁੱਚ ਦੀ ਕੁੱਟ ਮਾਜੇ ਬਹੁਤ ਤੈਨੂੰ ਘੱਟ ਪਾਉਣੀ ਨਹੀਂ ਆਉਂਦੀ।
ਕੋਈ ਪਿਆਰ ਵਾਲੀ ਉਹ, ਪਿਆਰ ਵਾਲੀ ਉਹ।
ਨਹੀਂ ਨਾ, ਪਿਆਜ਼ ਵਾਲੀ ਘੱਟ ਪੀ ਲਾਂਗੇ, ਪਰ ਮੈਨੂੰ ਨਹੀਂ।
ਹੋਰ ਘੱਟ ਕਰ।
ਹਾਂ ਹਾਂ, ਮੈਂ ਬਹੁਤ ਧੰਨਵਾਦੀ ਹਾਂ ਤੇਰਾ।
ਲਓ ਜੀ, ਹੁਣ ਠੀਕ ਹੈ।
ਠੀਕ ਇਹ ਮੰਨਦਾ ਨਹੀਂ ਤਾਂ ਜੇ ਦੋ ਮਿੰਟ ਰੁਕ ਜਾਵੋ ਤਾਂ ਚੰਗੀ ਗੱਲ।
ਕੋਈ ਗੱਲ ਨਹੀਂ।
ਵੈਸੇ ਪ੍ਰਧਾਨ ਜੀ ਉਹਨਾਂ ਨੇ ਕਹਿਣਾ ਸੀ, ਮੈਂ ਤਾਂ ਪਤਾ ਨਹੀਂ। ਤਾਂ ਹੁਣ ਇਹਦਾ ਮਤਲਬ ਹੈ ਜ਼ਿੰਦਗੀ ਹਸੀ ਮਾਲਕ ਦੀ ਵੀ ਨਹੀਂ। ਇਹ ਸਾਨੂੰ ਲੱਗਦਾ ਵੀ ਉਹ ਮਾਲਕ ਹੈ, ਪਰ ਸੁਖਜੀਤ ਇੱਕ ਲੇਖਕ ਦੇ ਤੌਰ ਤੇ ਐਡਾ ਨਿਆਂਕਾਰੀ ਹੈ। ਮੈਂ ਤਾਂ ਤੁਹਾਨੂੰ ਇਹ ਦੱਸਣੀ ਹੈ ਕਿ ਗੱਲ ਕਹਿਣੀ ਕਿਵੇਂ ਹੈ, ਮਤਲਬ ਉਹ ਕਹਿ ਕੁਝ ਹੋਰ ਰਿਹਾ ਤੇ ਲਿਖਦਾ ਸਾਨੂੰ ਕੁਝ, ਤਾਂ ਹੀ ਚੀਜ਼ ਮਲਟੀ ਮੀਨਿੰਗ ਹੋਊਗੀ। ਉਹਦੇ ਵੱਖ-ਵੱਖ ਮੀਨਿੰਗ ਉਹ ਹੋਰ ਕੱਢਣਗੇ, ਮੈਂ ਹੋਰ ਕੱਢੂੰਗਾ, ਤਾਂ ਕੱਢਣਗੇ। ਜਿੰਨੇ ਮਲਟੀ ਮੀਨਿੰਗ ਹੋਣਗੇ ਉਨੀ ਗੱਲ ਚੰਗੀ ਹੋਊ। ਤੀਜੀ ਗੱਲ ਕਿ ਸੁਖਜੀਤ ਦੀ ਕਲਾ ਕੌਸ਼ਲਤਾ ਕਿੱਥੇ ਪਈ, ਇਹ ਗੱਲ ਸਾਨੂੰ ਸਭ ਨੂੰ ਕਹਾਣੀ ਲਿਖਣ ਵਾਲਿਆਂ ਨੂੰ ਸਿੱਖਣ ਦੀ ਲੋੜ ਹੈ ਕਿ ਪਹਿਲੇ ਪੇਜ ਤੇ ਹੀ ਇਹ ਦਿਖਾ ਦਿੰਦਾ ਕਰਾਮਾਤਾਂ ਆਪਣੀਆਂ ਸਾਰੀਆਂ। ਉਹ ਕੀ ਹੈ ਕਿ ਆਰਾਮ ਨਾਲ ਚੱਲਦੀ ਜ਼ਿੰਦਗੀ 'ਚ ਉਹ ਸਹਿਜੇ ਸਹਿਜੇ ਬੜੇ ਆਰਾਮ ਨਾਲ ਕਿਤੇ ਹੋਰ ਸ਼ਿਫਟ ਕਰ ਜਾਂਦਾ। ਮਤਲਬ ਜੇ ਮੈਂ ਉਹ ਕੱਢ ਕੇ ਦੇਖਣੀ ਹੋਵੇ ਤਾਂ ਉਹ ਕਹਿੰਦਾ ਹੁਣ ਜਮਾ ਆਰਾਮ ਨਾਲ ਗੱਲ ਕਰ ਰਿਹਾ ਕਿ ਜਦੋਂ ਕਿਤੇ ਗੱਡੀ ਖੜੀ ਹੋਵੇ ਕਿਸੇ ਰੇਲਵੇ ਫਾਟਕ ਜਾਂ ਚੁੰਗੀ ਨਾਕੇ ਉੱਤੇ, ਮੈਂ ਇਕੱਲਾ ਹੋਵਾਂ ਤਾਂ ਫੋਟੋ ਵਿਚਲੀ ਕੁੜੀ ਦੀਆਂ ਅੱਖਾਂ 'ਚ ਪਾ ਕੇ ਹੌਲੀ ਜਿਹੀ ਆਖਦਾ, "एक बार मुस्कुरा दो।" ਫਿਰ ਸੋਚਦਾ ਕਿ ਨਹੀਂ, ਮੁਸਕਰਾਉਂਦੀ ਤਾਂ ਜਾਪਦੀ ਹੈ, ਖਿੜਖੜਾ ਕੇ ਹੱਸਣਾ ਤਾਂ ਤੁਮ ਉਸੀ ਅੰਦਾਜ਼ ਮੇਂ ਹੱਸੋ, ਪਰ ਉਸੀ ਅੰਦਾਜ਼ ਤੋਂ ਫਿਰ ਸੋਚਣ ਲੱਗ ਪੈਂਦਾ। ਮਤਲਬ ਤੁਸੀਂ ਇਹ ਦੇਖੋ ਕਿ ਉਹਨੇ ਕੋਈ ਬੜਾ ਮੋੜ ਘੇੜ ਨਹੀਂ ਪਾਇਆ, ਕੋਈ ਐਡੀ ਬੜੀ ਗੱਲ ਨਹੀਂ ਸਿਰਜੀ ਵੀ ਮੈਂ ਤੁਹਾਨੂੰ ਹੁਣ ਹੋਰ ਗੱਲ ਸੁਣਾਉਣੀ ਹੈ ਨਾ। ਸਿੰਪਲ ਇੱਕ ਗੱਲ ਕਹੀ ਕਿ ਮੈਂ ਫੇਰ ਸੋਚਣ ਲੱਗ ਪੈਂਦਾ। ਉਹੀ ਅੰਦਾਜ਼, ਕਿਹੜਾ ਅੰਦਾਜ਼? ਤੁਹਾਡੀ ਬਿਲਕੁਲ ਜ਼ਿੰਦਗੀ ਦੀ ਲੋਕੇਸ਼ਨ, ਮਤਲਬ ਉਹਨੇ ਕਹਾਣੀ ਦੀ ਲੋਕੇਸ਼ਨ ਬਦਲਤੀ। ਹੁਣ ਬੈਕਗ੍ਰਾਉਂਡ ਚ ਲੈ ਗਿਆ, ਕਿਸੇ ਹੋਰ ਪਿੰਡ ਦੀ ਕੁੜੀ ਤੱਕ ਲੈ ਗਿਆ, ਆਪਣੀ ਕਲਾਸ ਫੈਲੋ ਤੱਕ ਲੈ ਗਿਆ ਤੇ ਉੱਥੋਂ ਚੱਲਦਾ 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 ਆਪਣੀ ਭੈਣ ਤੱਕ ਲੈ ਗਿਆ, ਜਿਹੜੀ ਕਹਿੰਦੀ ਹੈ ਕਿ ਫੇਰ ਕਿਹੜਾ ਉਡੀਕ ਮੁੱਕ ਜੂ। ਤੁਸੀਂ ਇਹ ਦੇਖੋ ਕਿ ਉਹਨੇ ਨਾ ਸਾਨੂੰ ਇਹ ਪਤਾ ਤੱਕ ਨਹੀਂ ਲੱਗਣ ਦਿੱਤਾ, ਕੋਈ ਝਟਕਾ ਨਹੀਂ ਲੱਗਿਆ। ਮਤਲਬ ਉਹ ਜਿੰਨਾ ਚੰਗਾ ਡਰਾਈਵਰ ਹੋਊਗਾ, ਇਹ ਤੋਂ ਹੀ ਪਤਾ ਲੱਗਦਾ ਸਾਨੂੰ ਕਿ ਉੱਡਾ ਹੀ ਚੰਗਾ ਲਿਖਿਆ, ਕੋਈ ਝਟਕਾ ਨਹੀਂ ਲੱਗਿਆ। ਆਰਾਮ ਨਾਲ ਅਸੀਂ ਉਹਦੇ ਨਾਲ ਹੀ ਤੁਰ ਕੇ ਉਹਨਾਂ ਕੁੜੀਆਂ ਤੱਕ ਚਲੇ ਗਏ ਜਿਹੜੀਆਂ ਹੱਸਦੀਆਂ ਸੀ।
ਉਹਦੀ ਭੈਣ ਤੱਕ ਚਲੇ ਗਏ। ਤਾਂ ਮੈਂ ਸਮਝਦਾ ਵੀ ਆਪਾਂ ਨੂੰ ਜਿਹੜੀਆਂ ਗੱਲਾਂ ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ ਨੇ ਕਿ ਸਹਿਜ ਭਾਅ ਪਾਠਕ ਨੂੰ ਉਹ ਨਾਲ ਲੈ ਜਾਂਦਾ। ਫਿਰ ਜਿਹੜੀ ਸਿੱਖਣ ਵਾਲੀ ਗੱਲ ਹੈ, ਜਿਹੜੀ ਮੈਂ ਪਹਿਲਾਂ ਹੀ ਕਹੀ ਸੀ ਕਿ ਕਹਾਣੀ ਦਾ ਲੋਕੇਲ ਕੀ ਹੈ, ਲੋਕੇਸ਼ਨ ਕੀ ਹੈ। ਸਾਨੂੰ ਕੋਈ ਨਹੀਂ ਪਹਿਲਾਂ ਪਤਾ ਵੀ ਕਹਾਣੀ ਕਿੱਥੇ ਚੱਲਦੀ ਹੈ, ਲੇਕਿਨ ਜਿਉਂ ਹੀ ਕਲੀਨਰ ਆਉਂਦਾ ਸਾਨੂੰ ਪਤਾ ਲੱਗਦਾ ਕਿ ਕਹਾਣੀ ਗੱਡੀ ਦੇ ਕੈਬਨ 'ਚ ਹੈ ਭਾਈ, ਉੱਥੇ ਬੈਠਾ ਹੈ। ਇਹ ਗੱਲ ਸਾਨੂੰ ਬਹੁਤ ਇੰਪੋਰਟੈਂਟ ਹੈ ਕਹਾਣੀ ਲਿਖਣ ਵਾਲਿਆਂ ਨੂੰ। ਅਸੀਂ ਕੀ ਕਰਦੇ, ਮੇਰੇ ਨਾਲ ਤਾਂ ਇਹ ਬਹੁਤ ਵਾਪਰਦਾ ਰਿਹਾ, ਹੁਣ ਮਾੜਾ ਜਿਹਾ ਇੱਕ ਦੋ ਕਹਾਣੀਆਂ 'ਚ ਸਿੱਧਾ ਹੋਇਆ ਕੰਮ ਇਹ ਕਿ ਪਾਠਕ ਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਇਹ ਕਹਾਣੀ ਹੁਣ ਚੱਲ ਕਿੱਥੇ ਰਹੀ ਹੈ, ਇਹ ਆਹ ਗੱਲ ਕਹਿ ਕਿੱਥੇ ਖੜ ਕੇ ਰਿਹਾ। ਕਈ ਵਾਰ ਤਾਂ ਪਾਤਰ ਦਾ ਨਹੀਂ ਪਤਾ ਲੱਗਦਾ ਵੀ ਇਹ ਕੌਣ ਕਹਿ ਰਿਹਾ। ਤਾਂ ਇਹ ਗੱਲ ਸਾਨੂੰ ਇੱਥੋਂ ਸਿੱਖਦਾ ਹੈ ਕਿ ਕਹਾਣੀ ਦਾ, ਜਿਹੜੀ ਕਹਾਣੀ ਬਾਰੇ ਪਹਿਲਾਂ ਹੀ ਕਹੀ ਜਾਂਦੀ ਹੈ ਨਾ ਗੱਲ, ਕਹਾਣੀ ਲਿਖਣ ਦੀ ਟੈਕਨੀਕ, ਅਸਲ 'ਚ ਹੋ ਸਕਦਾ ਮੈਂ ਥੋੜ੍ਹਾ ਟਾਈਮ ਲੈ ਰਿਹਾ, ਮੈਂ ਪਰਸੋਂ ਢਾਈ ਤਿੰਨ ਘੰਟੇ ਦਾ ਲੈਕਚਰ ਦੇ ਕੇ ਆਇਆ ਇਸੇ ਕਹਾਣੀ ਤੇ, ਤੇ ਉੱਥੇ ਕਿਸੇ ਕਾਲਜ 'ਚ ਵਿਦਿਆਰਥੀਆਂ ਨਾਲ ਮੈਂ ਵਰਕਸ਼ਾਪ ਕਰਨੀ ਸੀ। ਹੁਣ ਕਹਾਣੀ ਦਾ ਜਿਹੜਾ ਪਹਿਲਾ ਨਾ, ਉਹਨੂੰ ਐਕਸਪੋਜੀਸ਼ਨ ਕਿਹਾ ਜਾਂਦਾ ਅੰਗਰੇਜ਼ੀ 'ਚ, ਕਿ ਤੁਸੀਂ ਕਹਾਣੀ ਐਕਸਪੋਜ਼ ਕਰਨੀ ਹੈ, ਪਹਿਲਾਂ ਪਹਿਲਾਂ ਕਹਾਣੀ ਖੋਲ੍ਹਣੀ ਹੈ। ਆਮ ਤੌਰ ਤੇ ਕਹਾਣੀ ਦੀ ਟੈਕਨੀਕ ਇਹ ਹੁੰਦੀ ਹੈ ਕਿ ਕਹਾਣੀ ਤੁਸੀਂ, ਤਾਂ ਕਿ ਪਾਠਕ ਨੂੰ ਵਿਚਾਰੇ ਨੂੰ ਤਕਲੀਫ ਨਾ ਹੋਵੇ ਇਸ ਗੱਲ ਦੀ, ਜੇ ਉਹ ਸਮਝਿਆ ਹੀ ਨਾ ਗੱਲ ਫੇਰ ਕੀ ਹੋ ਜੂ। Sukhjit ਇਹਦਾ ਮਾਸਟਰ ਹੈ, ਉਹ ਤਾਂ ਕਈ ਵਾਰ ਪਹਿਲੀ ਲਾਈਨ ਤੋਂ ਹੀ ਖੋਲ੍ਹ ਦਿੰਦਾ, ਪਰ ਇਹਦੇ 'ਚ ਉਹ ਪੈਰਾ ਦਰ ਪੈਰਾ ਖੋਲ੍ਹਦਾ ਚਲਿਆ ਜਾਂਦਾ ਹੈ। ਤੇ ਕਿੰਨੀਆਂ ਚੀਜ਼ਾਂ ਲੈ ਆਉਂਦਾ। ਹੁਣ ਇੱਕ ਇਹਦੇ 'ਚ ਛੋਟੀ ਜਿਹੀ ਗੱਲ ਹੈ ਕਿ ਉਹ ਨਾ ਸਾਨੂੰ ਇਹ ਲੱਗਦਾ ਹੁੰਦਾ ਕਿ ਕਹਾਣੀ 'ਚ ਜਾਣਕਾਰੀ ਕਿਵੇਂ ਦਈਏ। ਜੇ ਕਹਾਣੀ 'ਚ ਜਾਣਕਾਰੀ ਦੇਣ ਦੀ ਟੈਕਨੀਕ ਸਿੱਖਣੀ ਹੈ ਤਾਂ ਇਸ ਕਹਾਣੀ ਦਾ ਦੂਜਾ ਪੇਜ ਸਾਨੂੰ ਬਾਰ-ਬਾਰ ਪੜ੍ਹਨਾ ਚਾਹੀਦਾ। ਕਿੰਨੀਆਂ ਇਨਫੋਰਮੇਸ਼ਨਾਂ ਦਿੰਦਾ, ਸਾਨੂੰ ਪਤਾ ਲੱਗ ਜਾਂਦਾ ਵੀ ਉਹ ਕਿੰਨਾ ਪੜ੍ਹਿਆ ਹੋਇਆ, ਸਪੈਸ਼ਲ ਕੁਝ ਨਹੀਂ ਦੱਸਿਆ ਉਹਨੇ, ਕਿੰਨਾ ਪੜ੍ਹਿਆ ਹੋਇਆ, ਉਹਦੀ ਆਰਥਿਕ ਹਾਲਤ ਕਿਹੋ ਜਿਹੀ ਹੈ ਤੇ ਉਹਦਾ ਨਾ ਬੌਧਿਕ ਪੱਧਰ ਕਿਹੋ ਜਿਹਾ, ਉਹ ਸੰਵੇਦਨਸ਼ੀਲ ਕਿੰਨਾ। ਤੁਸੀਂ ਉਹ ਕੁੜੀਆਂ ਬਾਰੇ ਦੇਖੋ, ਉਹ ਕਿਹੋ ਜਿਹੀ। ਉਹ Sukhjit ਬੋਲ ਕੇ ਕਿਤੇ ਨਹੀਂ ਕਹਿੰਦਾ ਵੀ ਯਾਰ ਬਲਵੰਤ ਬੜਾ ਚੰਗਾ ਬੰਦਾ, ਕਿਤੇ ਨਹੀਂ ਕਹਿੰਦਾ। ਉਹ ਤਾਂ ਸਿੰਪਲ ਦਿਖਾ ਦਿੰਦਾ ਵੀ ਯਾਰ ਇਹ ਬਲਵੰਤ ਐਡਾ ਸੰਵੇਦਨਸ਼ੀਲ ਹੈ ਵੀ ਉਹ ਡਿੱਗੇ ਹੋਏ ਫੁੱਲ ਕੰਨੀ ਦੇਖੀ ਜਾਂਦਾ। ਉਹ ਸੰਵੇਦਨਸ਼ੀਲ ਨਹੀਂ ਕਹਿੰਦਾ, ਉਹ ਕਹਿੰਦਾ ਡਿੱਗੇ ਹੋਏ ਫੁੱਲ ਦੇ ਨਾਲ ਹੀ ਉਹਦੀ ਨਿਗਾਹ ਹੇਠਾਂ ਨੂੰ ਗਈ, ਮੁੱਕ ਗਿਆ ਕੰਮ। ਇਹ ਗੱਲ ਸਾਨੂੰ ਕਹਾਣੀਕਾਰਾਂ ਨੇ ਸਿੱਖਣ ਦੀ ਲੋੜ ਹੈ। ਕੋਈ ਭਾਰੀ ਗੌਰੇ ਸ਼ਬਦ ਨਹੀਂ ਵਰਤਦਾ ਤੇ ਬੰਦਿਆਂ ਦੀ ਪੋਜੀਸ਼ਨ ਦਿਖਾ ਦਿੰਦਾ, ਮਾਲਕ ਹੈ, ਡਰਾਈਵਰ ਹੈ, ਕਲੀਨਰ ਹੈ, ਤੇ ਤੁਹਾਨੂੰ ਉਹ ਦੱਸਦਾ ਵੀ ਜਿਸ ਹੱਥ ਜੋਰ ਕਰ ਦੇਖਿਆ ਸੋਏ, ਨਾਨਕ ਉੱਤਮ ਨੀਚ ਨਾ ਕੋਈ। ਮਾਲਕ ਉਹਨੂੰ ਦੱਬੀ ਜਾਂਦਾ, ਉਹ ਕਲੀਨਰ ਨੂੰ ਦੱਬੀ ਜਾਂਦੀ। ਤੇ ਜਿਹੜੀ ਆਪਾਂ ਉਹ ਗੱਲ ਕਰਦੇ ਸੀ ਨਾ, ਤੁਸੀਂ ਗੱਲ ਬਹੁਤ ਸੋਹਣੀ ਕੀਤੀ ਸੀ ਵੀ ਤੇਰਾਂ ਗਿਆਰਾਂ ਵਾਲੀ, ਉਹ ਬਹੁਤ ਵੱਡੀ ਗੱਲ ਹੈ ਕਿ ਬੰਦੇ ਦੀ ਆਇਡੈਂਟੀਟੀ ਖਤਮ ਹੋ ਗਈ, ਇੱਕ ਮਨੁੱਖ ਦੇ ਤੌਰ ਤੇ ਆਇਡੈਂਟੀਟੀ ਖਤਮ ਹੋ ਗਈ ਤੇ ਨੰਬਰ ਰਹਿ ਗਿਆ। ਤੇ ਉਹ ਗੱਡੀ ਦਾ ਨੰਬਰ ਹੈ, ਉਹਦਾ ਨਹੀਂ ਹੈਗਾ। ਉਹ ਡਰਾਈਵਰ ਨੰਬਰ ਤੇਰਾਂ ਗਿਆਰਾਂ ਨਹੀਂ ਹੈਗਾ, ਉਹ ਗੱਡੀ ਨੰਬਰ ਹੈ ਤੇਰਾਂ ਗਿਆਰਾਂ। ਉਹਦੀ ਆਪਣੀ ਆਇਡੈਂਟੀਟੀ ਖਤਮ ਹੋ ਗਈ। ਉਹ ਜਦੋਂ ਤੋਂ ਬਾਅਦ ਕੀ ਕੀ ਹੋਇਆ, ਮਤਲਬ ਜਦੋਂ ਤੋਂ ਪਹਿਲਾਂ ਪਹਿਲਾਂ ਕੀ ਹੋ ਚੁੱਕਿਆ, ਉਹਦੀ ਆਇਡੈਂਟੀਟੀ ਦੇ ਸਵਾਲ ਨੂੰ ਉਹ ਆਏਗਾ ਨਹੀਂ ਇੱਕ ਲਾਈਨ 'ਚ ਤੁਹਾਡੇ ਸਾਹਮਣੇ। ਹੁਣ ਹੁਣ ਬੜੀ ਗੱਲ ਹੈ ਕਿ ਉਹ ਨਾ ਬੜੀ ਕਿਸਮ ਦੇ ਟਕਰਾਅ, ਰਿਸ਼ਤੇ, ਮੋਹ, ਸਾਂਝਾਂ, ਮਜਬੂਰੀਆਂ ਸਾਨੂੰ ਦਿਖਾਉਂਦਾ ਚਲਿਆ ਜਾਂਦਾ ਹੈ ਕਿ ਬੱਚੇ ਮੈਨੂੰ ਐਂ ਉਡੀਕਦੇ ਨੇ, ਬਾਪ ਇਹ ਗੱਲ ਲਈ ਉਡੀਕਦਾ, ਭੈਣ ਇਹ ਗੱਲ ਲਈ ਉਡੀਕਦੀ ਹੈ, ਤੇ ਮਾਂ ਦੀ ਬਡੱਤਣ ਦਿਖਾਉਂਦਾ। ਤੁਸੀਂ ਦੇਖੋ ਕਿੱਡੀ ਛੋਟੀ ਜਿਹੀ ਗੱਲ ਸੀ ਉਹ ਗੱਲ ਕਰਦਾ, ਹਾਲਾਂਕਿ ਇਹਦੇ 'ਚ ਇੱਕੋ ਸੈਂਟੈਂਸ ਵਾਧੂ ਲਿਖਿਆ ਹੋਇਆ, ਉਹਦੀ ਲੋੜ ਨਹੀਂ ਸੀ। ਇਹ ਵੀ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜਾ ਉਹ ਕਹਿੰਦਾ ਫਿਰ ਮਾਂ ਤਾਂ ਫਿਰ ਮਾਂ ਹੁੰਦੀ ਹੈ, ਇਹ ਕਹਿਣ ਦੀ ਲੋੜ ਨਹੀਂ ਸੀ। ਉਹ ਤਾਂ ਜਦੋਂ ਸਾਨੂੰ ਆਪ ਹੀ ਪਤਾ ਲੱਗ ਗਿਆ ਵੀ ਕੋਈ ਆਪਣੀ ਮਠਿਆਈ ਉਡੀਕਦਾ, ਕੋਈ ਆਪਣੀ ਫੀਮ ਉਡੀਕਦਾ, ਕੋਈ ਕੁਛ ਉਡੀਕਦਾ, ਤੇ ਮਾਂ ਹੈ ਜਿਹੜੀ ਉਹ ਕੁੜੀ ਦੇ ਸੰਧਾਰੇ ਦੀ ਪੈਸੇ ਉਡੀਕਦੀ ਹੈ। ਉਹ ਆਪ ਖਬਰ ਨਹੀਂ ਬਿਮਾਰ ਹੈ, ਖਬਰ ਨਹੀਂ ਭੁੱਖੀ ਹੈ ਜਾਂ ਕੀ ਹੈ, ਇਹ ਕੋਈ ਜ਼ਿਕਰ ਨਹੀਂ। ਇਸ ਲਈ ਉਹ ਲਾਈਨ, ਅਗਲੀ ਲਾਈਨ ਉਹਨੂੰ ਲਿਖਣ ਦੀ ਲੋੜ ਨਹੀਂ ਸੀ ਜਿਹੜਾ ਸੈਂਟੈਂਸ ਲਿਖਿਆ ਹੋਇਆ ਇਹ ਵਰਣਨ। ਹੁਣ ਮਸਲਾ ਇਹ ਹੈ ਕਿ ਜੇ ਇਹ ਵਰਣਨ ਉਹ ਨਾ ਕਰਦਾ ਭਾਈ, ਫਿਰ ਕਹਾਣੀ ਨੂੰ ਕੀ ਹੋ ਜਾਂਦਾ? ਇਹ ਨਾ ਦੱਸਦਾ ਸਾਨੂੰ ਸਾਰੀਆਂ ਗੱਲਾਂ, ਇਨਫੋਰਮੇਸ਼ਨ ਨਾ ਦਿੰਦਾ, ਫਿਰ ਕਹਾਣੀ ਨੂੰ ਕੀ ਹੋ ਜਾਂਦਾ? ਇਹ ਗੱਲ ਸਮਝਣ ਦੀ ਲੋੜ ਹੈ ਕਿ ਉਹਨੇ ਸਾਨੂੰ ਇਹ ਨਹੀਂ ਦੱਸਣ ਲੱਗਿਆ ਹੋਇਆ ਵੀ ਉਹ ਇੱਕ ਡਰਾਈਵਰ ਹੈ ਤੇ ਉਹਦੀ ਟਾਕੀ 'ਚ ਫੋਟੋ ਲੱਗੀ ਹੋਈ ਹੈ ਇੱਕ ਕੁੜੀ ਦੀ, ਹੈਨਾ, ਤੇ ਉਹ ਹੱਸਦੀ ਕੁੜੀ ਦੀ ਫੋਟੋ ਨਹੀਂ ਹੈਗੀ, ਇਹ ਨਹੀਂ ਦੱਸਣ ਲੱਗਿਆ ਹੋਇਆ। ਉਹ ਸਾਨੂੰ ਬੇਸਿਕਲੀ ਜ਼ਿੰਦਗੀ ਦਿਖਾਉਣ ਲੱਗਿਆ ਹੋਇਆ ਕਿ ਲੋਕ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਨੇ ਤੇ ਉਹਦੇ 'ਚ ਜਿਹੜੇ ਰਿਸ਼ਤੇ ਨੇ ਉਹ ਕਿਵੇਂ ਤਿੜਕ ਭੰਨ ਹੁੰਦੇ ਨੇ। ਪਰ Sukhjit ਹੈ, ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਉਹ ਨਿਆਂ ਹਰੇਕ ਨਾਲ ਕਰਦਾ। ਬੱਚੇ ਬਰਫੀ ਜ਼ਰੂਰ ਉਡੀਕਦੇ ਨੇ, ਪਰ ਉਹ ਕਹਿੰਦੇ ਵੀ ਪੈਂਦੇ ਇਹਦੇ ਨਾਲ। ਬਰਫੀ ਤਾਂ ਮਿਲ ਗਈ ਤੀ ਉਹਨਾਂ ਨੂੰ, ਤੇ ਹੁਣ ਕੀ ਹੋ ਗਿਆ? ਹੁਣ ਤੁਹਾਨੂੰ ਉਹ ਦੱਸਦਾ ਕਿ ਜਿਹੜਾ ਡਰਾਈਵਰ ਹੈ ਜਾਂ ਬਾਹਰ ਰਹਿੰਦਾ ਨਾ, ਉਹਦੇ ਬੱਚੇ ਕਿਵੇਂ ਪਲਦੇ ਨੇ। ਤੇ ਦੂਜੀ ਬਹੁਤ ਇੰਪੋਰਟੈਂਟ ਗੱਲ ਕਹਿੰਦਾ ਜਿਹੜੀ ਸਾਡੇ ਸਮਝਣ ਦੀ ਲੋੜ ਹੈ ਸਾਰਿਆਂ ਨੂੰ ਮਾਪਿਆਂ ਦੇ ਤੌਰ ਤੇ। ਉਹ ਕਹਿੰਦਾ ਬੱਚੇ ਉਹ ਨਹੀਂ ਕਰਦੇ ਜੋ ਤੁਸੀਂ ਉਹਨਾਂ ਨੂੰ ਕਹਿੰਦੇ ਹੋ, ਉਹ ਉਹ ਕਰਦੇ ਨੇ ਜੋ ਦੇਖਦੇ ਨੇ।
ਤੇ ਇੱਕ ਲਾਈਨ 'ਚ ਕਹਿ ਦਿੰਦਾ, ਕਹਿੰਦਾ ਉਹਦਾ ਛੋਟਾ ਮੁੰਡਾ ਤੇ ਉਹ ਵੀ ਐਂ ਸਟੀਅਰਿੰਗ ਘੁਮਾਈ ਜਾਂਦਾ, ਕਿਉਂਕਿ ਉਹ ਉਹ ਦੇਖਦਾ ਤੁਹਾਡੀ ਹੱਥ 'ਚ ਕਿਤਾਬ ਹੋਊਗਾ, ਜੋ ਕਿਤਾਬ ਦੇਖ ਲੂਗਾ। ਹੁਣ ਆਪਾਂ ਘਰ ਬਹਿ ਕੇ ਸ਼ਰਾਬ ਪੀਣ ਲੱਗ ਜਾਓ, ਉਹ ਤੁਹਾਡੇ ਨਾਲ ਬੈਠ ਕੇ ਸ਼ਰਾਬ ਪੀਣ ਲੱਗ ਜੂਗਾ। ਹਾਂਜੀ, ਹੁਣ ਜਿਹੜੀ ਉਡੀਕ ਹੈ ਨਾ, ਉਹਦੇ ਲਈ ਸਾਰਿਆਂ ਨੇ ਬਹੁਤ ਸੋਹਣੀ ਗੱਲ ਕਹੀ। ਮੈਨੂੰ ਵੈਸੇ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਉਹ ਮੈਡਮ ਦੀ ਲੱਗੀ। ਤੇ ਆਪਾਂ ਨੇ ਕਦੇ ਸੋਚਿਆ ਨਹੀਂ ਵੀ ਉਡੀਕ 'ਚ ਵੀ ਇੱਕ ਐਨਰਜੀ ਦੇਣ ਵਾਲੀ ਤਾਕਤ ਹੈ। ਉਹ ਬੜੀ ਕਮਾਲ ਵਾਲੀ ਸੀ ਤੇ ਮੇਰੇ ਤੁਹਾਡੇ ਕਹਿਣ ਤੋਂ ਬਾਅਦ ਇਹ ਸਮਝ ਆਈ ਹੈ ਵੀ ਹਾਂ, ਹਾਲਾਂਕਿ ਮੈਂ ਇਹ ਗੱਲ ਕਹੀ ਸੀ ਕਿ ਜਿਹੜੀ ਉਡੀਕ ਹੈ ਨਾ, ਮੇਰਾ ਲਿਖਿਆ ਹੋਇਆ ਕਿ ਇਹ ਨਾ ਹਠ ਹੈ ਬੰਦੇ ਦਾ। ਗੋਰਕੀ ਇੱਕ ਬਹੁਤ ਸੋਹਣੀ ਲਾਈਨ ਕਹਿੰਦਾ, ਉਹ ਕਹਿੰਦਾ man is the only animal who can refuse what he is or said to be। ਬੰਦਾ ਇਕੱਲਾ ਇਹੋ ਜਿਹਾ ਜਾਨਵਰ ਹੈ ਜਿਹੜਾ ਉਹ ਹੋਣ ਤੋਂ ਇਨਕਾਰ ਕਰ ਸਕਦਾ ਜਿਹੜਾ ਕੁਛ ਉਹ ਹੈਗਾ, ਤੇ ਜਾਂ ਉਹ ਹੋਣ ਇਨਕਾਰ ਕਰ ਸਕਦਾ ਜਿਹੜਾ ਉਹਨੂੰ ਕਹੀ ਕਿਹਾ ਜਾਂਦਾ ਵੀ ਤੂੰ ਕਲੀਨਰ ਹੈ, ਤੂੰ ਨੌਕਰ ਹੈ, ਤੂੰ ਗਰੀਬ ਹੈ। ਉਹ ਇਨਕਾਰ ਕਰ ਸਕਦਾ ਇਸ ਤੋਂ, ਦੁਨੀਆ ਦਾ ਹੋਰ ਕੋਈ ਨਹੀਂ ਕਰ ਸਕਦਾ। ਤੇ ਵਿਚਾਰਾ ਇਹ ਨਹੀਂ ਕਹਿ ਸਕਦਾ ਬੈਂਚ ਵੀ ਮੈਂ ਭਾਈ ਬੈਂਚ ਨਹੀਂ ਹੈਗਾ, ਮੇਰੇ ਤੇ ਨਾ ਬੈਠੋ। ਬੰਦਾ ਕਹਿ ਸਕਦਾ ਵੀ ਇੱਧਰ ਹੋ ਬਈ, ਮੈਨੂੰ ਧੁੱਪ ਛੱਡ ਮਾੜੀ ਜਿਹੀ। ਤਾਂ ਇਹ ਜਿਹੜੀ ਗੱਲ ਹੈ ਨਾ, ਉਡੀਕ 'ਚ ਇਹ ਹਠ ਪਿਆ ਬੰਦੇ ਦਾ। ਨਹੀਂ ਉਹ ਇੰਨੀ ਵਾਰ ਉਡੀਕ ਕਿਉਂ ਵਰਤਦਾ? ਹਰ ਥਾਂ ਹਠ ਪਿਆ, ਤੇ ਉਸ ਹਠ ਨਾਲ ਉਹ ਕੁੜੀ ਦਾ ਡਾਇਲੌਗ ਹੈ ਜਿਹੜਾ ਨਿਭਣ ਦੀ ਲੋੜ ਹੈ। ਹੁਣ ਜਿਹੜੀ ਭੁੱਖ ਹੈ ਨਾ, ਉਹਦੇ 'ਚ ਕਈ ਵਾਰ ਤਾਂ ਕਹਿੰਦਾ ਵੀ ਵੀ ਉਹ ਚਾਹ ਪੀਣੀ ਹੈ, ਰੋਟੀ ਖਾਣੀ ਹੈ, ਢਾਬਾ ਵੀ ਲੰਘ ਗਿਆ। ਹੁਣ ਉਹ ਕਿਤੇ ਉੱਥੇ ਹੀ ਥੋੜ੍ਹਾ ਲੰਘਿਆ ਢਾਬਾ, ਉਹ ਦੱਸਦਾ ਕਿ ਮੈਂ ਕਿਹੜੀ ਜ਼ਿੰਦਗੀ ਜਿਉਂਦੇ ਆਇਆ, ਬੰਦੇ ਕਿਹੜੀ ਜ਼ਿੰਦਗੀ ਜਿਉਂਦੇ ਨੇ, ਹੈਨਾ। ਤੇ ਆਖਰੀ ਗੱਲ ਜਿਹੜੀ ਮੈਂ ਇਸ ਸੰਬੰਧ ਚ ਕਰਨੀ ਹੈ ਉਹ ਇਹ ਹੈ, ਹੁਣ ਛਿੰਦੋ ਹੈ ਨਾ ਜਿਹੜੀ, ਤੁਸੀਂ ਸੋਚ ਕੇ ਦੇਖੋ ਵੀ ਸੁਖਜੀਤ ਨੇ ਉਹਨੂੰ ਲਿਆ ਕੇ ਕੀਤਾ ਕੀ ਹੈ। ਉਹਦੀ ਉਹਦੇ ਕੋਲ ਤਾਂ ਉਹ ਟਾਕੀ ਵੀ ਨਹੀਂ ਆ, ਤੇ ਉਹਦੇ ਕੋਲ ਤਾਂ ਉਹ ਫੋਟੋ ਵੀ ਨਹੀਂ। ਮਤਲਬ ਹੁਣ ਸੁਖਜੀਤ ਤੁਹਾਨੂੰ ਉਹ ਸਾਰੀ ਔਖਿਆਈ ਚੋਂ ਕੱਢ ਕੇ ਜ਼ਿੰਦਗੀ ਦੀ ਆਖਰੀ ਔਖਿਆਈ ਔਖਿਆਈ ਤੇ ਲਿਆ ਕੇ ਛੱਡ ਦਿੰਦਾ ਵੀ ਉਹ ਆਹ ਹੈ। ਤਾਂ ਮੈਂ ਸਮਝਦਾ ਕਿ ਇੱਕ ਟੈਕਨੀਕ ਦੇ ਤੌਰ ਤੇ, ਮੈਂ ਸਿਰਫ ਟੈਕਨੀਕ ਦੀ ਗੱਲ ਕਰਨੀ ਹੈ ਕਿ ਉਹ ਐਵੇਂ ਲੈ ਕੇ ਆਉਂਦਾ ਚੀਜ਼ਾਂ ਨੂੰ ਦੱਸਣਾ ਹੈ, ਹੈਨਾ। ਤੇ ਇੱਕ ਸੈਂਟੈਂਸ ਲਿਖਦਾ ਵੀ ਪਿੰਡ 'ਚ ਯਾਰ ਮਿਲ ਨਹੀਂ ਹੋਇਆ ਕਿਸੇ ਨੂੰ ਇੰਨਾ ਚਿਰ ਹੋ ਗਿਆ।
ਤੇ ਅਸੀਂ ਨਾ ਹਮੇਸ਼ਾ ਸੋਚਦੇ ਹਾਂ, ਜਿਹੜੇ ਮੇਰੇ ਵਰਗੇ ਬੰਦੇ ਨੇ, ਵੀ ਟੱਬਰ ਛੁੱਟ ਗਿਆ, ਫਲਾਣਾ ਛੁੱਟ ਗਿਆ, ਢਿਮਕਾ ਛੁੱਟ ਗਿਆ। ਉਹ ਦੱਸਦਾ ਕਿ ਤੁਹਾਤੋਂ ਅਸਲ 'ਚ ਰਹਿ ਕੀ ਗਿਆ, ਹੈਨਾ। ਫਿਰ ਜਿਹੜੀ ਗੱਲ ਮੈਨੂੰ ਬਹੁਤ, ਮੈਨੂੰ ਹਾਸਾ ਵੀ ਆਇਆ ਤੇ ਕਮਾਲ ਵੀ ਲੱਗੀ, ਉਹ ਕਹਿੰਦਾ ਵੀ ਆ ਟੈਂਕੀ 'ਚੋਂ ਇੰਨਾ ਤੇਲ ਕੱਢ ਲੈ, ਆ ਤਰਪਾਲ ਲਾਹ ਲਈਂ, ਤੁਹਾਡੇ ਕੰਮ ਆਊਗਾ। ਤੇ ਜਿਹੜੀ ਕਮਾਲ ਹੈ ਗੱਲ ਇਹਦੇ 'ਚ, ਨਾ ਤਾਂ ਉਹ ਕਹਿਣੇ ਵਾਲੇ 'ਚ ਕੋਈ ਅਪਰਾਧ ਬੋਧ ਹੈ ਵੀ ਅਸੀਂ ਚੋਰੀ ਕਰ, ਮੈਂ ਚੋਰੀ ਕਰਨ ਨੂੰ ਕਹਿੰਦਾ, ਨਾ ਉਹ ਲਾਹੁਣੇ ਵਾਲੇ 'ਚੋਂ ਕੋਈ ਗੱਲ ਆਉਂਦੀ ਹੈ। ਤੇ ਸੁਖਜੀਤ ਦੀ ਕਮਾਲ ਹੈ ਕਿ ਨਾ ਇਹ ਪਾਠਕ ਨੂੰ ਲੱਗਦੀ ਹੈ। ਮਤਲਬ ਜ਼ਿੰਦਗੀ ਕਿਵੇਂ ਵਰਤਾਰਿਆਂ ਨੂੰ, ਐਡੇ ਵੱਡੇ ਵਰਤਾਰਿਆਂ ਨੂੰ ਸਹਿਜ ਬਣਾ ਦਿੰਦੀ ਹੈ ਨਾ। ਤਾਂ ਇਹ ਟੈਕਨੀਕ ਹੈ, ਮੈਂ ਤਾਂ ਸਿਰਫ ਟੈਕਨੀਕ ਦੀ ਗੱਲ ਕਰਦਾ ਕਿ ਉਹ ਆਪਣੀ ਗੱਲ ਕਹਿੰਦਾ ਕਿਵੇਂ ਹੈ, ਕਿੱਥੇ ਤੱਕ ਉਹ ਲੈ ਕੇ ਆਇਆ। ਤੇ ਆਖਰੀ ਗੱਲ ਆਪਾਂ ਨੇ ਸਾਰਿਆਂ ਨੇ ਫੜੀ ਆ, ਕਿਉਂਕਿ ਬਾਅਦ ਚ ਤਾਂ ਉਹ ਇੱਕ ਤਰ੍ਹਾਂ ਦੀ ਕਹਾਣੀ ਖਤਮ ਕਰਨ ਵਾਲਾ ਸਮਝ ਲਓ ਫਾਰਮੂਲਾ ਟਾਈਪ ਹੀ ਹੋ ਗਈ ਉਹ। ਮੈਂ ਸੁਖਜੀਤ ਨੂੰ ਗੱਲ ਵੀ ਕਰੀ ਸੀ ਕਿ ਇਹ ਕਹਾਣੀ ਹੈ ਜਿਹੜੀ, ਇਹ ਇਹਦੋਂ ਚੰਗਾ ਅੰਤ ਡਿਜ਼ਰਵ ਕਰਦੀ ਸੀ, ਮਤਲਬ ਇਹ ਕਹਾਣੀ ਨੂੰ ਇਹਦੋਂ ਚੰਗੀ ਐਂਡਿੰਗ ਚਾਹੀਦੀ ਸੀ, ਹੈਨਾ। ਇਹ ਇਹ ਲਗਭਗ ਬਣਾਈ ਹੋਈ ਐਂਡਿੰਗ ਹੈ ਜਿਹੜੀ ਕਿਸੇ ਦਾ ਬਿਮਾਰ ਹੋ ਜਾਣਾ, ਉਹ ਸੰਵੇਦਨਸ਼ੀਲਤਾ ਜ਼ਰੂਰ ਦਿਖਾਉਂਦਾ ਜਿਵੇਂ ਆਪਾਂ ਕਹਿੰਦੇ ਆ, ਪਰ ਇਸ ਕਹਾਣੀ ਨੂੰ ਬਾਅਦ 'ਚ ਅਸੀਂ ਬੜੀ ਲੰਬੀ ਗੱਲ ਆਪਸ ਵਿੱਚ ਕੀਤੀ ਹੋਈ ਤੇ ਹੋਰ ਬਹੁਤ ਚੰਗੇ ਐਂਡ ਦੀ ਲੋੜ ਸੀ। ਪਰ ਜਿਵੇਂ ਆਪਾਂ ਕਿਹਾ ਵੀ ਜਮਾਂ ਹੀ ਪਹਿਲੀ ਕਹਾਣੀ ਸੀ ਉਹਦੀ, ਜਮਾਂ ਹੀ ਪਹਿਲੀਆਂ ਕਹਾਣੀਆਂ ਚੋਂ ਸੀ, ਹਨਾ। ਪਰ ਪੰਜਾਬੀ 'ਚ ਫੇਰ ਵੀ ਇਹਦੇ ਵਰਗੀ ਕੋਈ ਮੈਂ ਮੈਂ ਨਹੀਂ ਮਤਲਬ ਮੰਨਦਾ ਵੀ ਤੁਸੀਂ ਆਹ ਕਹਾਣੀ ਕਹੇਂਗੇ। ਤੇ ਆਖਰੀ ਜਿਹੜੀ ਗੱਲ ਹੈ ਨਾ, ਹੁਣ ਬੜਾ ਭਿਆਨਕ ਹਾਦਸਾ ਵਾਪਰ ਗਿਆ ਉੱਥੇ ਕਿ ਉਹ ਖਬਰ ਹੈ ਕੱਦੇ ਉਡੀਕਦੇ ਸੀ ਉਸ ਪਲ ਨੂੰ, ਉਹ ਪਲ ਆਇਆ ਤੇ ਛੱਡ ਕੇ ਉੱਠਣਾ ਪੈ ਗਿਆ। ਪਰ ਉਹ ਪਤਾ ਕੀ ਕਹਿੰਦਾ? ਕਹਿੰਦਾ ਮੈਂ ਆਇਆ ਹਾਂ। ਇਹਦੇ ਚ ਪਈ ਆ ਕਹਾਣੀ, ਜਿਹੜਾ ਅਸੀਂ ਕਹਿੰਦੇ ਨਾ ਕਿ ਕਹਾਣੀ ਉਹ ਕੀ ਕਹਿਣਾ ਚਾਹੁੰਦਾ ਹੈ, ਉਹ ਸਾਨੂੰ ਆਹ ਸਿੱਖਣਾ ਪਊਗਾ ਕਿ ਭਾਈ ਤੁਸੀਂ ਆਪਣੀ ਗੱਲ ਕਿੱਥੇ ਲਿਆ ਕੇ ਕਹਿਣੀ ਹੈ। ਹੁਣੇ ਆਇਆ। ਜਿਹੜਾ ਅਸੀਂ ਕਹਿੰਦੇ ਨਾ ਕਿ ਜ਼ਿੰਦਗੀ ਹੱਸ ਪੈਂਦੀ, ਹੁਣ ਉਹ ਜਿਹੜੀ ਗੱਲ ਕਰਦਾ ਕਿ ਜ਼ਿੰਦਗੀ ਤਾਂ ਆਖਰਕਾਰ ਹੱਸਣੀ ਹੈ। ਸੁਖਜੀਤ ਨਹੀਂ ਇਹ ਗੱਲ ਮੰਨਦਾ ਜਿਹੜੀ ਆਪਾਂ ਕਹਿੰਦੇ ਹਾਂ। ਸੁਖਜੀਤ ਇਹ ਕਹਿੰਦਾ ਕਿ ਜ਼ਿੰਦਗੀ ਨੇ ਆਖਰਕਾਰ ਹੱਸਣਾ ਹੈ। ਜਿਵੇਂ ਕਾਮਰੇਡ ਕਹਿੰਦੇ ਨੇ ਵੀ ਆਉਣਾ ਤਾਂ ਇਨਕਲਾਬ ਹੈ ਆਖਰਕਾਰ ਭਾਈ, ਚਾਹੇ ਉਹ ਦੋ ਹਜ਼ਾਰ ਸਾਲ ਨੂੰ ਆਵੇ ਚਾਹੇ ਪੰਜ ਹਜ਼ਾਰ ਸਾਲ ਨੂੰ ਆਵੇ। ਧਾਰਮਿਕ ਬੰਦੇ ਕਹਿੰਦੇ ਨੇ ਵੀ ਬੰਦੇ ਨੇ ਤਾਂ ਚੰਗਾ ਬੰਦਾ ਬਣ ਕੇ ਰਹਿਣਾ ਹੈ ਆਖਰਕਾਰ, ਸਾਰੀਆਂ ਰੂਹਾਂ ਨੇ ਚੰਗੀਆਂ ਬਣਨਾ। ਤੇ ਸੁਖਜੀਤ ਇਹ ਕਹਿੰਦਾ ਕਿ ਇਹਨੇ ਨਾ ਫੋਟੋ ਵਿੱਚ ਦੀ ਕੁੜੀ ਹੱਸੇ ਨਾ ਹੱਸੇ, ਜ਼ਿੰਦਗੀ ਨੇ ਹੱਸਣਾ, ਮੈਂ ਆਊਂਗਾ ਫਿਰ।
ਨਾ ਜਿਹੜੀ ਇਹ ਮੈਂ ਸਮਝਦਾ ਕਿ ਇਸ ਕਹਾਣੀ ਤੋਂ ਸਾਨੂੰ ਕਿ ਕਿੱਡੀਆਂ ਕਿੱਡੀਆਂ ਗੱਲਾਂ ਕਿੱਡੀ ਸਿੰਪਲੀਸਿਟੀ ਨਾਲ ਤੇ ਕਿਸ ਵਹਾਅ ਔਰ ਸਹਿਜ ਨਾਲ ਕਹੀਆਂ ਜਾ ਸਕਦੀਆਂ ਨੇ, ਉਹਦੀ ਇਹ ਵੱਡੀ ਉਦਾਹਰਣ ਹੈ। ਤੇ ਬਹੁਤ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਆਪਾਂ ਕਦੇ ਉਹ ਸਾਰੀਆਂ ਗੱਲਾਂ ਖੀਵਾ ਜੀ ਉਹਨਾਂ ਤੋਂ ਸੁਣਾਂਗੇ। ਅਮ ਧੰਨਵਾਦ ਤੁਹਾਡਾ।